ਜਹਾਜ਼ ਦੀਆਂ ਪੌੜੀਆਂ ਚੜ੍ਹਦੇ ਚੜ੍ਹਦੇ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ਖਬਰ ਅੰਮ੍ਰਿਤਸਰ ਏਅਰਪੋਰਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਰੋੜਾਂ ਦੀ ਕਰੰਸੀ ਦੇ ਨਾਲ ਜੋ ਨੌਜਵਾਨ ਹੈ ਦੁਬਈ ਜਾਣ ਵਾਲਾ ਸੀ, ਲੇਕਿਨ ਜਿੱਦਾਂ ਹੀ ਜਹਾਜ਼ ਦੀਆਂ ਪੌੜੀਆਂ ਉਹ ਚੜ੍ਹ ਰਿਹਾ ਸੀ, ਜਦੋਂ ਸ਼ੱਕ ਹੋਇਆ, ਉਸ ਦੀ ਚੈਕਿੰਗ ਕੀਤੀ ਗਈ ਤਾਂ ਪੁਲਿਸ ਵੀ ਹੈਰਾਨ ਰਹਿ ਗਈ। ਹਾਲਾਂਕਿ ਸ਼ੱਕ ਦੇ ਆਧਾਰ ਤੇ ਚੈਕਿੰਗ ਕਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਉਸ ਦਾ ਬੈਗ ਫਰੋਲਿਆ ਗਿਆ, ਅਟੈਚੀ ਫਰੋਲੀ ਗਈ, ਤਾਂ ਉਸ ਦੇ ਵਿੱਚ ਨੋਟਾਂ ਦੇ ਭੰਡਾਰ ਨਜ਼ਰ ਆਏ। ਜੀ ਹਾਂ, ਵੱਖ-ਵੱਖ 11 ਦੇਸ਼ਾਂ ਦੀ ਜੋ ਕਰੰਸੀ ਆ ਉਸ ਦੇ ਬੈਗ ਦੇ ਵਿੱਚੋਂ ਦੀ ਬਰਾਮਦ ਹੋਈ। ਉਸ ਦੇ ਵੱਲੋਂ ਜੋ ਕਰੰਸੀ ਹੈ ਇਸ ਤਰੀਕੇ ਦੇ ਨਾਲ ਲੁਕਾਈ ਹੋਈ ਸੀ, ਜਿੱਦਾਂ ਕੱਪੜੇ ਫੋਲਡ ਕਰਦੇ ਹੈਗੇ, ਕੱਪੜੇ ਫੋਲਡ ਕੀਤੇ ਵਿੱਚ ਜੋ ਹੈ ਪੈਸੇ ਲੁਕਾਏ ਹੋਏ ਸੀ, ਜਿਸ ਦੀਆਂ ਕੀ ਤਸਵੀਰਾਂ ਕੁਝ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ 2.66 ਕਰੋੜ ਰੁਪਏ ਦੀ ਜੋ ਇਹ ਮਨੀ ਹੈਗੀ, ਜੋ ਇਹ ਕਰੰਸੀ ਹੈਗੀ ਆ, ਬਰਾਮਦ ਕੀਤੀ ਗਈ ਹੈ, ਜੋ ਕਿ ਦੁਬਈ ਜਾਣ ਵਾਲਾ ਸੀ। ਅਜਿਹੇ ਦੇ ਵਿੱਚ ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਮੁੱਢਲੀ ਜਾਣਕਾਰੀ ਸਾਹਮਣੇ ਇਹ ਆਈ ਹੈਗੀ ਆ ਕਿ ਪੈਸਿਆਂ ਦੇ ਲਾਲਚ ਦੇ ਕਾਰਨ ਤਸਕਰੀ ਇਹ ਨੌਜਵਾਨ ਜਿਹੜਾ ਹੈਗਾ ਕਰਨ ਲੱਗਿਆ ਸੀ। ਇਸ ਨੌਜਵਾਨ ਦੇ ਵੱਲੋਂ ਵੀ ਜੋ ਹੈ ਬਕਾਇਦਾ ਖੁਲਾਸਾ ਕੀਤਾ ਗਿਆ। ਖੁਲਾਸਾ ਇਸ ਗੱਲ ਦਾ ਕੀਤਾ ਗਿਆ ਕਿ ਪੈਸਿਆਂ ਦੇ ਲਾਲਚ ਦੇ ਕਾਰਨ ਤਸਕਰੀ ਦੇ ਵਿੱਚ ਇਹ ਸ਼ਾਮਲ ਹੋਇਆ। ਹਾਲਾਂਕਿ ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੋ ਪੈਸਿਆਂ ਦਾ ਜੋ ਬੰਡਲ ਇਹਦੇ ਕੋਲੋਂ ਬਰਾਮਦ ਹੋਇਆ, ਉਸ ਦੀ ਤਸਵੀਰ ਵੀ ਸਾਹਮਣੇ ਆਈ ਹੈਗੀ ਆ। ਹਾਲਾਂਕਿ ਇਸ ਦੇ ਵਿੱਚ ਫਿਲਹਾਲ ਤੱਕ ਇਸ ਦੇ ਨਾਮ ਦੀ ਜੋ ਪਹਿਚਾਣ ਹੈਗੀ ਆ ਉਸ ਨੂੰ ਉਜਾਗਰ ਨਹੀਂ ਕੀਤਾ ਗਿਆ, ਪਰ ਜਾਣਕਾਰੀ ਇਹ ਸਾਹਮਣੇ ਆ ਰਹੀ ਹੈਗੀ ਆ ਕਿ ਇਸ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੱਖ-ਵੱਖ ਐਂਗਲਾਂ ਤੋਂ, ਕਿਉਂਕਿ ਇਸ ਦੇ ਵਿੱਚ ਹੋਰਾਂ ਦੇ ਨਾਲ ਵੀ ਲਿੰਕ ਜੁੜਨੇ ਨੇ, ਹੋਰ ਕਿਹੜੇ ਲੋਕ ਇਸ ਦੇ ਵਿੱਚ ਸ਼ਾਮਲ ਨੇ, ਕਿੰਨੇ ਸਮੇਂ ਤੋਂ ਇਸ ਦੇ ਵੱਲੋਂ ਜੋ ਹੈ ਤਸਕਰੀ ਕੀਤੀ ਜਾ ਰਹੀ ਸੀ, ਇਸ ਦਾ ਪਤਾ ਵੀ ਲਗਾਇਆ ਜਾ ਰਿਹਾ ਹੈ। ਇਸੇ ਦੇ ਨਾਲ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਆਖਰ ਇਸ ਦੇ ਨਾਲ ਹੋਰ ਕਿਹੜੇ ਲੋਕ ਜਿਹੜੇ ਨੇ ਉਹ ਸ਼ਾਮਲ ਨੇ। ਤਾਂ ਵੱਖ-ਵੱਖ ਪਹਿਲੂਆਂ ਦੇ ਆਧਾਰ ਉਤੇ ਜੋ ਹੈ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ DRI Amritsar ਦੀ ਖੇਤਰੀ ਇਕਾਈ ਦੇ ਵੱਲੋਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਤੇ ਇਸ ਯਾਤਰੀ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਦੁਬਈ ਜਾਣ ਦੇ ਲਈ ਉਹ ਸਪਾਈਸ ਜੈਟ ਦੀ ਉਡਾਨ ਦੇ ਵਿੱਚ ਸਵਾਰ ਹੋਣ ਵਾਲਾ ਸੀ, ਉਦੋਂ ਇਹ ਵੱਡੀ ਜੋ ਕਾਰਵਾਈ ਹੈਗੀ ਆ ਕੀਤੀ ਗਈ ਹੈ। ਜਾਂਚ ਦੇ ਵਿੱਚ ਪਤਾ ਲੱਗਿਆ ਕਿ ਦੋਸ਼ੀ ਪੈਸਿਆਂ ਦੇ ਲਾਲਚ ਦੇ ਵਿੱਚ ਤਸਕਰੀ ਦੇ ਵਿੱਚ ਸ਼ਾਮਲ ਹੋਇਆ ਸੀ। ਇਸ ਗੱਲ ਨੂੰ ਲੈ ਕੇ ਉਸਨੇ ਖੁਦ ਕਬੂਲ ਕੀਤੀ ਹੈਗੀ ਆ। ਜਾਂਚ ਦੌਰਾਨ ਜਦੋਂ ਯਾਤਰੀ ਦੀ ਹਵਾਈ ਅੱਡੇ ਦੇ ਰਵਾਨਗੀ ਵਾਲੇ ਪਾਸੇ ਤਲਾਸ਼ੀ ਲਈ ਗਈ ਤਾਂ ਉਸ ਦੇ ਚੈਕਿੰਗ ਬੈਗ ਦੇ ਵਿੱਚੋਂ ਦੀ 11 ਵੱਖ-ਵੱਖ ਮੁਦਰਾਵਾਂ ਬਰਾਮਦ ਹੋਈਆਂ, ਜੋ ਉਸ ਦੇ ਕੱਪੜਿਆਂ ਦੀਆਂ ਪਰਤਾਂ ਦੇ ਵਿਚਕਾਰ ਲੁਕੀਆਂ ਹੋਈਆਂ ਸਨ। ਭਾਰਤੀ ਮੁਦਰਾ ਦੇ ਵਿੱਚ ਇਸ ਦੀ ਕੁੱਲ ਕੀਮਤ 2.66 ਕਰੋੜ ਰੁਪਏ ਦੱਸੀ ਜਾ ਰਹੀ ਹੈ। ਤਾਂ ਵੱਡੀ ਕਾਰਵਾਈ ਜਿਹੜੀ ਆ ਕੀਤੀ ਗਈ ਹੈਗੀ। ਜਾਂਚ ਦੇ ਦੌਰਾਨ ਵੱਡੇ ਖੁਲਾਸੇ ਵੀ ਹੋਏ ਨੇ ਕਿ 11 ਵੱਖ-ਵੱਖ ਦੇਸ਼ਾਂ ਦੀ ਜੋ ਕਰੰਸੀ ਹੈ ਇਸ ਦੇ ਵੱਲੋਂ ਲੁਕੋਈ ਹੋਈ ਸੀ। 2.66 ਕਰੋੜ ਰੁਪਏ ਦੀ ਜੋ ਇਸ ਦੀ ਕੀਮਤ ਹੈਗੀ ਆ। ਹਾਲਾਂਕਿ DRI ਦੇ ਵੱਲੋਂ ਤਸਕਰੀ ਦੇ ਵਿੱਚ ਸ਼ਾਮਲ ਜੋ ਮੁਲਜ਼ਮ ਹੈਗਾ, ਉਸ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਗਿਆ। ਇਸ ਦੇ ਨਾਲ ਫੈਮਾ ਦੇ ਆਧਾਰ ਉਤੇ ਤੇ ਕਸਟਮ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਜਿਹੜੀ ਆ ਸ਼ੁਰੂ ਕੀਤੀ ਗਈ ਹੈ। ਏਜੰਸੀਆਂ ਦੀ ਗੱਲ ਕਰ ਲਈਏ ਤਾਂ ਉਸ ਦੇ ਵਿੱਚ ਜੋ ਹੈ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਸ ਤਸਕਰੀ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ, ਇੰਟਰਨੈਸ਼ਨਲ ਨੈਟਵਰਕ ਦਾ ਕਿਹੜਾ ਬੰਦਾ ਇਸ ਦੇ ਵਿੱਚ ਸ਼ਾਮਲ ਹੈ, ਉਸ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ। ਤੇ ਨਾਲ ਹੀ ਇਸ ਦੇ ਵਿੱਚ ਹੋਰ ਵੀ ਲੋਕ ਜਿਹੜੇ ਨੇ, ਹੋ ਸਕਦਾ ਹੈ ਪੰਜਾਬ ਦੇ ਵਿੱਚ ਹੋਣ ਜਿਨ੍ਹਾਂ ਦਾ ਲਿੰਕ ਹੋਵੇ ਇਸ ਤਸਕਰੀ ਦੇ ਨਾਲ, ਦੁਬਈ ਦੇ ਵਿੱਚ ਪੰਜਾਬ ਦੇ ਲੋਕ ਹੋਣ ਜਿਸ ਦਾ ਕੀ ਸੰਪਰਕ ਹੋ ਸਕਦਾ ਹੈ, ਉਸ ਦੀ ਵੀ ਪਹਿਚਾਣ ਜੋ ਹੈ, ਇਸ ਦਾ ਪਤਾ ਲਗਾਉਣ ਦੀ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੁੱਢਲੀ ਜਾਂਚ ਦੇ ਵਿੱਚ ਵੱਡਾ ਖੁਲਾਸਾ ਇਹ ਹੋਇਆ ਕਿ ਇਹ ਨੌਜਵਾਨ ਕਾਫੀ ਲੰਮੇ ਸਮੇਂ ਤੋਂ ਤਸਕਰੀ ਕਰ ਰਿਹਾ ਸੀ। ਇਸ ਨੂੰ ਜੋ ਹੈ ਅੰਮ੍ਰਿਤਸਰ ਏਅਰਪੋਰਟ ਤੇ ਗ੍ਰਿਫਤਾਰ ਕੀਤਾ ਗਿਆ। ਲੇਕਿਨ ਇਸ ਦੇ ਵਿੱਚ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਕਿ ਸ਼ੱਕ ਹੋਇਆ, ਸ਼ੱਕ ਦੇ ਆਧਾਰ ਤੇ ਚੈਕਿੰਗ ਹੋਈ ਤੇ ਜਹਾਜ਼ ਜੋ ਹੈ ਉਸ ਦੇ ਵਿੱਚ ਜਦੋਂ ਇਹ ਬੈਠਣ ਵਾਲਾ ਸੀ, ਉਸ ਵੇਲੇ ਇਹ ਕਾਰਵਾਈ ਹੋਈ। ਤਾਂ ਅਜਿਹੇ ਦੇ ਵਿੱਚ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ, ਜੇਕਰ 10 ਤੋਂ 15 ਮਿੰਟ ਲੇਟ ਹੋ ਜਾਂਦੇ ਅਧਿਕਾਰੀ ਤਾਂ ਇਹ ਪੈਸੇ ਲੈ ਕੇ ਫਰਾਰ ਹੋ ਸਕਦਾ ਸੀ, ਤਸਕਰੀ ਕਰਦਾ ਤੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਇਸ ਦੇ ਵੱਲੋਂ ਤਸਕਰੀ ਦੇ ਵਿੱਚ ਕਈ ਅਜਿਹੇ ਕੰਮ ਕੀਤੇ ਜਾ ਚੁੱਕੇ ਨੇ, ਤਾਂ ਹੁਣ ਵੀ ਪਤਾ ਨਾ ਲੱਗਦਾ ਤੇ ਹੋਰ ਅੱਗੇ ਜੋ ਅੱਗੇ ਦਿਨਾਂ ਦੇ ਵਿੱਚ ਇਸ ਦੇ ਵੱਲੋਂ ਫਿਰ ਤੋਂ ਤਸਕਰੀ ਕੀਤੀ ਜਾਣੀ ਸੀ, ਜਿਸ ਦਾ ਖੁਲਾਸਾ ਸ਼ਾਇਦ ਨਹੀਂ ਹੁੰਦਾ। ਲੇਕਿਨ ਅੱਜ ਵੱਡੀ ਕਾਰਵਾਈ ਅੰਮ੍ਰਿਤਸਰ ਏਅਰਪੋਰਟ ਤੇ ਕੀਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਜਾਣਕਾਰੀ ਜ਼ਰੂਰ ਸਾਹਮਣੇ ਆਵੇਗੀ, ਆਖਰ ਇਸ ਦਾ ਨਾਮ ਕੀ ਹੈਗਾ, ਕਿੰਨੇ ਸਮੇਂ ਤੋਂ ਤਸਕਰੀ ਕਰ ਰਿਹਾ ਸੀ, ਇਸ ਦੇ ਨਾਲ ਹੋਰ ਕਿਹੜੇ ਵਿਅਕਤੀ ਸ਼ਾਮਲ ਨੇ ਜਾਂ ਹੋਰ ਕਿਹੜਾ ਇੰਟਰਨੈਸ਼ਨਲ ਨੈਟਵਰਕ ਇਸ ਦੇ ਨਾਲ ਲਿੰਕ ਅਪ ਹੈ। ਹਰ ਇੱਕ ਐਂਗਲ ਦੀ, ਹਰ ਇੱਕ ਸਵਾਲ ਦੇ ਜਵਾਬ ਦੀ ਜਾਂਚ ਜਿਹੜੀ ਹੈਗੀ ਕੀਤੀ ਜਾ ਰਹੀ ਹੈ, ਹਰ ਇੱਕ ਸਵਾਲ ਪੁੱਛੇ ਜਾ ਰਹੇ ਨੇ। ਹੋ ਸਕਦਾ ਹੈ ਜਲਦ ਹੋਰ ਵੀ ਵੱਡੇ ਖੁਲਾਸੇ ਹੋਣ।